ਜੀ ਮਿੱਤਰੋ, ਆਪਾਂ ਚੱਲੇ ਆਂ ਬਜੀਦਪੁਰ ਮੱਥਾ ਟੇਕਣ ਤੇ ਟਾਈਮ ਹੋ ਗਿਆ ਬਈ, ਸਾਢੇ ਚਾਰ ਵੱਜ ਗਏ ਆ ਸੁਬਾਹ ਦੇ, ਤੇ ਚੱਲਦੇ ਆ ਉੱਥੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਗੁਰਦੁਆਰੇ ਦੇ। ਆਪਾਂ ਆ ਗਏ ਸੀ ਬਈ ਬਜੀਦਪੁਰ ਮੱਥਾ ਟੇਕਣ। ਆਪਾਂ ਬਈ ਟੇਕਤਾ ਮੱਥਾ ਤੇ ਦੂਜੀ ਸੰਗਤ ਸਾਡੀ ਚਾਹ ਪੀਣ ਗਈ ਆ ਲੰਗਰ ਹਾਲ 'ਚ। ਅਸੀਂ ਇੱਥੇ ਬੈਠੇ ਆ ਬਈ, ਮੈਂ ਤੇ ਚਾਚਾ ਰਾਂਝਾ ਬੈਠੇ ਆ ਵੇ, ਤੇ ਅਸੀਂ ਉਡੀਕਦੇ ਆ ਉਹਨਾਂ ਨੂੰ ਤੇ ਫਿਰ ਜਾਂਦੇ ਆ ਪਿੰਡ। ਤੁਹਾਨੂੰ ਆਉਂਦੇ ਆ ਅਗਲੀ ਵੀਡੀਓ 'ਚ, ਬਣੇ ਰਹੋ ਜੀ। ਹਾਂਜੀ ਬਈ, ਆਪਾਂ ਇਸ ਬਈ ਬਜੀਦਪੁਰ ਮੱਥਾ ਟੇਕਣ ਤੇ ਆਪਾਂ ਵੀ ਮੱਥਾ ਟੇਕਦਾ ਕਾ ਤੇ ਚੱਲਦੇ ਆਂ ਵੀ ਪਿੰਡ ਨੂੰ। ਵੇਖੋ ਬਈ ਗੁਰਦੁਆਰਾ ਵੇਖੋ, ਬਹੁਤ ਹੀ ਸੋਹਣਾ ਗੁਰਦੁਆਰਾ। ਬੱਦਲ ਵੀ ਬਣਦਾ ਹੁੰਦਾ ਬਈ, ਵੇਖੋ ਇੱਧਰ ਮੀਂਹ ਆਊਗਾ ਲੱਗਦਾ ਅੱਜ ਦਾ, ਬੱਦਲ ਬਣਦਾ ਹੁੰਦਾ। ਚਲੋ ਚੱਲਦੇ ਆਂ ਬਈ ਪਿੰਡ। ਮੌਸਮ ਚੈੱਕ ਕਰੋ, ਬਹੁਤ ਹੀ ਸੋਹਣਾ ਮੌਸਮ ਆ ਅੱਜ, ਬੱਦਲਵਾਈ ਬਣੀ ਪਈ ਆ ਤੇ ਹਵਾ ਚੱਲੀ ਜਾਂਦੀ ਆ ਠੰਡੀ। ਆ ਚੱਲੀ ਬਈ ਸਾਰੀ ਸੰਗਤ ਜਿਹੜੇ ਆਪਣੇ ਨਾਲ ਗਏ ਸੀ ਮੱਥਾ ਟੇਕਣ ਬਜੀਦਪੁਰ। ਵੇਖੋ ਬਾਹਰਲਾ ਵਿਊ ਬਈ। ਆ ਗਏ ਸੀ ਆਪਾਂ ਪਿੰਡ, ਹੁਣੇ ਪਹੁੰਚੇ ਆ ਬੱਕਰੇ। ਬੱਦਲ ਚੈੱਕ ਕਰੋ। ਆ ਜੋੜਾ ਦਿੱਤਾ ਸੀ ਬਈ ਆਪਾਂ ਤੂਤ ਪਿੰਡ ਬੱਚੇ ਕਢਾਉਣ ਨੂੰ, ਤੇ ਅੱਜ ਲੈ ਆਂਦਾ ਬਈ ਆਪਾਂ ਵਾਪਸ। ਵੇਖੋ, ਕਰੋ ਸ਼ੌਂਕ, ਖੱਟੀਆਂ ਦਾ ਕਬੂਤਰ ਆ ਇਹ, ਆਪਣੇ ਘਰ ਵਾਲੇ ਕਬੂਤਰਾਂ ਚੋਂ ਆ ਬਈ। ਆਹ ਕਬੂਤਰੀ ਲੱਗੀ ਸ਼ਾਹ ਅੱਖੀ ਦੇ ਨਾਲ। ਦੱਸੋ ਜੋੜਾ ਕਿਵੇਂ ਆ?
ਉਹ ਪਿਆਰ।
ਬਬਲ ਕਾਸ ਹੈ। ਇਹ ਇਹ ਆ ਬਈ ਏਬੀਪੀ ਨਿਊਜ਼। ਉਰੇ ਆ ਚਵਾਤੀ।
ਦਵਾਈ।
ਲੈ ਤੇਰੇ ਵਾਂਗੂ ਐਵੇਂ ਹੋ ਗਿਆ। ਕਿਆ ਹੋਣੀ ਯਾਰ?
ਆ ਡਲਾ ਚੱਕੀ ਫਿਰਦਾ, ਮਾਰੂਗਾ ਕਿਸੇ ਦੇ ਇਹ।
ਤੂੰਗਾ ਬਹੁਤ। ਕਿਆ ਗਿਣਿਆ?
ਕੋਲੀ ਕੋਲੀ।
ਗੋਲੀ ਨੇ ਕਿਹਾ ਨਾ?
ਕੋਲੀ ਦੀ।
ਗੋਲੀ ਚਬਾਤੀ ਕਿਹਾ।
ਮੈਂ ਤਾਂ ਨਹੀਂ ਕਿਹਾ ਹੁਣ ਤੈਨੂੰ, ਇਹ ਕਹੀ ਜਾਂਦਾ।
ਗੋਲੀ ਚਬਾਤੀ, ਗੋਲੀ ਚਬਾਤੀ ਕਿਹਾ ਮੈਂ ਤਾਂ।
ਤੇ ਟੱਟੂ ਆ ਗਈ।
ਇਹ ਬਈ ਪੱਤਰਕਾਰ ਆ ਪਿੰਡ ਦਾ, ਜਿਹੜੀ ਵੀ ਮਰਜ਼ੀ ਖਬਰ ਸੁਣ ਲਓ, ਸਾਰੀ ਇਹ ਕਰ ਲੈਂਦਾ ਕੰਮ, ਟੈਲੀਕਾਸਟ ਕਰਦਾ ਇਹ।
ਇਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਉਰੇ ਆ ਫਿਰ। ਨਹੀਂ ਕਹਿੰਦਾ, ਉਰੇ ਆ, ਗੱਲ ਸੁਣ।
ਚਵਾਤੀ ਓਏ, ਚਵਾਤੀ ਲਾਈਵ।
ਚਬਾਤੀ ਲਾਈ।
ਬਈ ਅੱਜ ਅਸੀਂ ਛਾਕ ਕੇ ਕਬੂਤਰ ਲਿਆਂਦੇ ਆ ਬਈ।
ਕਿੱਥੋਂ ਲੈ ਕੇ ਆਂਦੇ ਆ?
ਬਈ ਰਾਜੇ ਕੋ।
ਠੀਕ ਆ, ਵਧੀਆ ਚੰਗੇ ਆ।
ਹਾਂਜੀ ਬਈ।
ਹਾਂ।
ਠੀਕ ਆ,
ਬਈ ਇਹ ਜਦੋਂ ਬੱਚੇ ਕੱਢ ਲਏ ਉਹਨਾਂ ਨੇ, ਮੈਂ ਤੈਨੂੰ ਫੜਾਊਂਗਾ, ਪਾ ਲਈ ਬਈ।
ਠੀਕ ਆ ਬਈ। ਹਾਂ ਬਈ, ਤੂੰ ਕੁਛ ਕਹਿਣਾ ਚਾਹੁੰਦਾ? ਇਹਨੇ ਵੀ ਲਿਆਉਣਾ ਬਈ ਜੋੜਾ ਆਪਦੇ ਮਾਮੇ ਤੋਂ, ਕਹਿੰਦਾ ਵੀ ਮੈਂ ਲੈ ਕੇ ਆਉਂਗਾ। ਕਦੋਂ ਲੈ ਕੇ ਆਉਣਾ ਫਿਰ?
ਲੈ ਕੇ ਆਵਾਂਗੇ ਥੋੜੇ ਦਿਨਾਂ ਨੂੰ।
ਠੀਕ ਆ, ਠੀਕ ਆ। ਤੇ ਉਡਾਇਆ ਕਰੋਗੇ ਬੱਚੇ ਬੁੱਚੇ ਕਬੂਤਰਾਂ ਦੇ ਕਿ ਨਹੀਂ?
ਹਾਂਜੀ ਬਈ।
ਲਾਇਆਂਗੇ।
ਠੀਕ ਆ, ਉਹ ਕਰੋ ਸ਼ੌਂਕ ਫਿਰ, ਪੜ੍ਹਿਆ ਵੀ ਕਰੋ ਨਾਲ ਨਾਲ, ਕਬੂਤਰਾਂ 'ਚ ਨਾ ਜਾਇਆ ਕਰੋ ਬਾਹਲਾ।
ਨਹੀਂ ਪੜੀ ਜਾਂਦੇ ਆ।
ਪੜਿਆ ਮੈਂ।
ਕਿਹੜੀ ਕਲਾਸ 'ਚ ਪੜ੍ਹਦਾ ਤੂੰ?
ਤੀਜੀ ਚ।
ਤੂੰ ਬਈ?
ਚੌਥੀ ਚ।
ਠੀਕ ਆ। ਹੋਰ ਕੋਈ ਗੱਲਬਾਤ ਕਹਿਣੀ ਚਾਹੁੰਦਾ ਹੈਗਾ? ਰੱਖੜੀ ਦਿਖਾਓ ਓਏ, ਰੱਖੜੀ ਬੰਨੀ ਤੁਹਾਡੇ? ਦਿਖਾਓ, ਉਰੇ ਨੇੜੇ ਆਓ, ਗੁੱਟ ਵਿਖਾਓ ਦੋਨੇ ਭਰਾ। ਹਾਂ ਵੇਖੋ, ਰੱਖੜੀਆਂ ਬਹੁਤ ਸੋਹਣੀਆਂ ਬੰਨੀਆਂ ਬਈ ਇਹਨਾਂ ਦੀਆਂ ਭੈਣਾਂ ਨੇ, ਬਹੁਤ ਸੋਹਣੀਆਂ ਰੱਖੜੀਆਂ। ਕੀ ਦਿੱਤਾ ਫਿਰ ਭੈਣਾਂ ਨੂੰ ਰੱਖੜੀ ਬੰਨੀ ਦਾ ਏ?
ਕਾਹਲੀ ਕਾਹਲੀ ਕਾਹਲੀ।
ਹੈਂ, ਪੈਸੇ ਵੀ ਨਹੀਂ ਦਿੱਤੇ ਗੇ?
ਨਹੀਂ।
ਦਸ ਰੁਪਈਏ, ਵੀਹ ਰੁਪਈਏ ਕੋਈ?
ਹਾਂ, ਇੱਕ ਰੁਪਈਆ ਨਹੀਂ ਦਿੱਤਾ।
ਤੂੰ ਓਏ?
ਮੈਂ ਪੰਜ ਰੁਪਏ।
ਰੁਪਈਏ ਪੰਜ ਰੁਪਈਏ। ਚਲ ਉਹਨੇ ਤਾਂ ਮਾਨਤਾ ਰੱਖ ਲਿਆ, ਤੂੰ ਪਤੰਦਰਾ ਜਮੇ ਨਹੀਂ ਰੱਖਿਆ ਓਏ। ਚਲੋ ਠੀਕ ਆ ਬਾਈ,
ਚੌੜ ਕਰਦਾ ਯਾਰ, ਨਹੀਂ ਦਿੱਤੇ ਹਲੇ।
ਠੀਕ।
ਪੰਜ ਰੁਪਏ ਦਿੱਤੇ ਆ।
ਨਹੀਂ ਦਿੱਤੇ।
ਪੁੱਛ ਲਈ।
ਚਲੋ ਠੀਕ ਆ ਬਾਈ।
ਓਕੇ ਬਈ, ਧੰਨਵਾਦ।
ਤੇ ਆ ਬਈ ਅੰਦਰਲਾ ਖੁੱਡਾ ਸਾਫ ਆ, ਬੱਚੇ ਬੁੱਚੇ ਕੱਢਤੇ ਆ ਪਿੰਜਰੇ ਚੋਂ ਸਾਰੇ ਬਾਹਰ, ਤੇ ਆ ਕਬੂਤਰ ਵੀ ਕੱਢਤੇ ਬਾਹਰ ਸਾਰੇ।
ਦਿਖਾ ਦੇ ਖੁੱਡਾ, ਦਿਖਾ। ਖੁੱਡਾ ਦਿਖਾ ਦੇ।
ਆਹ ਰਿਹਾ ਖੁੱਡਾ, ਕਬੂਤਰ ਤਾੜੀ ਜਾਂਦੇ ਆ ਤੇ ਕਰਦੇ ਆ ਸਾਫ ਜੀ।
ਚੱਲ ਉਹਨਾਂ ਤੋਂ ਤੇਰੇ ਖਾਣਾ।
ਖੁੱਡੇ ਕਰਤੇ ਸੀ ਬਈ ਆਪਾਂ ਸਾਫ, ਤੇ ਹੁਣ ਬਈ ਆਪਾਂ ਬਣਾਉਣ ਲੱਗੇ ਆ ਛਤਰੀ।
ਆ ਬਈ ਚੀਜ਼ਾਂ ਨੂੰ।
ਆ ਮੁੰਡਿਆਂ ਨੂੰ ਬਣਾ ਕੇ ਦਿੰਨੇ ਆ ਬਈ ਝਾੜੂ ਦੀ ਛਤਰੀ। ਹਾਂ ਵੀ ਬਣਾ ਗਏ ਛਤਰੀ ਫਿਰ?
ਓਕੇ।
ਹਾਂ ਬਈ, ਤੂੰ ਵੀ ਦੱਸ।
ਹੂੰ।
ਠੀਕ ਆ। ਆਹ ਵੇ ਖੋਲੀ ਜਾਂਦੇ ਆ ਝਾੜੂ ਬਈ, ਕੱਢਦੇ ਆ ਤੀਲਾਂ ਤੂਲਾਂ ਤੇ ਬਣਾਉਂਦੇ ਆ, ਫਿਰ ਤੁਹਾਨੂੰ ਵਿਖਾਵਾਂਗੇ ਛਤਰੀ ਕਿਵੇਂ ਬਣੀ। ਜੀ ਮਿੱਤਰੋ, ਆਪਾਂ ਬਈ ਅੱਜ ਜਾਨਵਰ ਵੀ ਨਵਾਏ ਸੀ ਆਹ, ਤੇ ਹੁਣ ਇਹ ਸੁੱਕ ਸੁੱਕ ਗਏ ਤੇ ਇਹਨਾਂ ਨੂੰ ਛੱਡਦੇ ਪਿੰਜਰੇ 'ਚ, ਦਾਣਾ ਦੂਣਾ ਪਾਉਂਦੇ ਆ, ਦਾਣਾ ਪਾਣੀ ਪਾਉਂਦੇ ਆ ਕਬੂਤਰਾਂ ਨੂੰ ਸਾਰਿਆਂ ਨੂੰ। ਆਹ ਬੈਠੇ ਕੋ ਥੱਲੇ, ਉਹ ਇੱਧਰ ਆ। ਪਾਉਂਦੇ ਆ ਦਾਣਾ ਪਾਣੀ ਇਹਨਾਂ ਨੂੰ ਬਈ। ਚੈੱਕ ਕਰੋ, ਛਤਰੀ ਬਣੀ ਜਾਂਦੀ ਆ ਬਈ।
ਆਹ ਬਣਾਈ ਜਾਂਦੇ ਮਨਿੰਦਰ ਵਰਗੇ। ਆ ਸਹਿਜ ਬੈਠਾ ਮੁੰਡਾ। ਹੁਣ ਇਹ ਜੋਕਰ ਬਣਿਆ ਸੀ, ਰੰਗ ਵੇਖੋ ਲੱਗਾ।
ਕੱਟ।
ਮੈਨੂੰ ਕਹਿੰਦਾ ਮੈਂ ਜੋਕਰ ਬਣਿਆ ਸੀਗਾ।
ਓਕੇ ਬਈ।
ਬਣਿਆ ਸੀ ਜੋਕਰ?
ਹਾਂਜੀ ਬਈ।
ਠੀਕ ਆ। ਰੰਗ ਤਾਂ ਲੱਥਾ ਨਹੀਂ ਹੋਏ।
ਮੈਂ ਹਾਂਜੀ ਯਾਰ, ਮੈਂ ਬਹੁਤ ਲੋਕ ਡਰਾਏ ਵੀ ਤੇ ਪੈਸੇ ਵੀ ਦਿੱਤੇ ਲੋਕਾਂ ਨੂੰ।
ਹੈ ਹੈ ਠੀਕ ਹੈ।
ਆਪਾਂ ਨੂੰ ਬਹੁਤ ਖੁਸ਼ੀ ਹੋਈ।
ਠੀਕ ਹੈ। ਤੇ ਕੱਲ ਨੂੰ ਸਕੂਲ ਜਾਣਾ ਫਿਰ?
ਹਾਂਜੀ।
ਹੈਂ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦਾ?
ਤੀਜੀ ਚ।
ਹਾਂ ਬਈ, ਤੂੰ
ਪੰਜਵੀਂ ਚ। ਚੌਥੀ ਚ।
ਸਕੂਲ ਜਾਏਗਾ ਕੱਲ ਨੂੰ? ਸਕੂਲ ਜਾਏਗਾ? ਮੈਨੂੰ ਲੱਗਦਾ ਨਹੀਂ ਤੂੰ ਜਾਏਗਾ। ਠੀਕ ਹੈ, ਚੱਲ ਜਾਇਆ ਕਰੋ ਯਾਰ ਸਕੂਲ ਸਕਾਲ ਆਪਦਾ ਪੜ੍ਹਿਆ ਕਰੋ।
ਬਈ ਅਸੀਂ ਕਬੂਤਰ ਰੱਖੇ ਆ ਤੇ ਛਤਰੀ ਬਣਾਈ ਜਾਂਦੀ ਤਾਈ।
ਹਾਂ। ਉਹ ਟੁੱਟ।
ਹਾਂ, ਕੋਈ ਨਾ ਕੋਈ ਨਾ ਤਾਂ ਬੰਨੀ ਜਾਊਗੀ। ਛਤਰੀ ਚੈੱਕ ਕਰੋ ਮੁੰਡਿਆਂ ਦੀ, ਵੇਖੋ ਮੈਂ ਬੜੀ ਘੈਂਟ ਛਤਰੀ ਆ।
ਚਲੋ ਓਏ ਬਣ।
ਆਹ ਦੇਖੋ ਛਤਰੀ ਬਣ ਗਈ ਬਈ ਹੁਣ, ਤੇ ਬਾ ਪੈਪ ਲਾਉਣ ਵਾਲੀ ਰਹਿ ਗਈ ਆ। ਆਵੇ ਜੜੀ ਪਈ, ਇਹ ਵੀ ਲਾਉਨੇ ਆ।
ਆ ਪਈ ਆ ਪਈ। ਇਹ ਫੇਰ ਖਿਲਾ ਦੂੰ। ਆ ਖਿਲਾਤੀ ਜੀ।
ਆ ਫੇਰ ਤੋੜਤੀ ਛਤਰੀ। ਦਾ
ਦਿਮਾਗ ਇਹਦਾ ਲੋਲਾ ਜੀ, ਦਿਮਾਗ ਇਹਦਾ ਲੋਲਾ।
ਦਸ ਦਸ ਵਾਰੀ ਤੋੜ ਲਈ ਬਣਾ ਕੇ ਇਹਨਾਂ ਨੇ ਛਤਰੀ।
ਲੋਲਾ ਬਸ ਲੋਲਾ।
ਇਹ ਤਾਂ ਨਹੀਂ ਸਿਰੇ ਸਰਾਣੇ ਲੱਗਦੀ ਲੱਗਦਾ।
ਬਈ ਅੱਗੇ ਯਾਰ, ਕਿਤੇ ਤੋਰੀ ਨਾ ਕਿਤੇ ਜੋਰੀ ਨੇ, ਦਿਮਾਗ ਹੀ ਨਹੀਂ ਇਹਦਾ ਕੰਮ ਕਰਦਾ ਏ।
ਔਰ ਤੂੰ ਤੋੜ ਕੇ ਜੋੜੀ ਆ ਨਾ, ਇਧਰੋਂ ਵੀ ਤੋੜਤੀ ਆ।
ਦੇਖੋ ਮੌਸਮ ਬਈ, ਬਹੁਤ ਹੀ ਸੋਹਣਾ ਮੌਸਮ ਆ, ਬੱਦਲ ਬਣੇ ਪਏ ਆ ਤੇ ਹਵਾ ਬਹੁਤ ਠੰਡੀ ਚੱਲੀ ਜਾਂਦੀ ਹੈ ਬਈ। ਲੱਗਦਾ ਅੱਜ ਨੇੜੇ ਤੇੜੇ ਕਿਤੇ ਮੀਂਹ ਪਿਆ ਗਾ। ਆਵੇ ਸਾਡੇ ਵੀ ਚੱਲੀ ਜਾਂਦੀ ਠੰਡੀ ਹਵਾ। ਵੇਖੋ ਮੌਸਮ ਬਈ, ਬੱਦਲਵਾਈ ਬਣੀ ਪਈ ਪੂਰੀ।
ਉਹ ਚੱਲ ਓਏ ਸੇਵਕਾ, ਮੀਂਹ ਆਉਣ ਵਾਲਾ। ਭਰਾ ਬਹੁਤ ਖੁਸ਼ੀ ਹੋਈ, ਮੀਂਹ ਆ ਗਈ। ਕਬੂਤਰ ਵੀ ਨਵਾ ਲਏ ਅਸੀਂ। ਉਹ ਦੱਸੋ ਸੇਵਾ। ਐ ਨੀ ਉਹਨੇ ਤਾਂ ਹੈ ਨੀ ਯਾਰ, ਕਰ
ਉਹ ਨਹੀਂ ਸਾਲਿਆ, ਸਹੀ ਆ, ਕਬੂਤਰ ਬਹਿ ਗਿਆ ਕਰਨਗੇ।
ਆਇਆ ਆਇਆ ਪੁੱਤੇ, ਆਇਆ ਆਇਆ ਆਇਆ
ਕਾਮਯਾਬ ਕਾਮਯਾਬ ਕਰੂਗੀ।
ਆਇਆ ਪੁੱਤੇ ਆਇਆ।
ਵੇਖੋ ਛਤਰੀ ਬਈ, ਵੇਖਿਆ ਘੁੰਮਦੀ
ਕੋਪਲਾ
ਘੁੰਮਦੀ ਆ ਨਾ ਫਰਾਂ ਵਾਲੇ ਪੱਖੇ ਵਾਂਗੂ।
ਆਇਆ
ਆ ਖੱਲਰ ਗਈ ਫੇਰ ਛਤਰੀ,
ਇਹ ਵੀ ਕਾਮਯਾਬ ਤਾਂ ਹੈ।
ਤੋੜਤੀ ਫੇਰ ਇਹਨਾਂ ਨੇ।
ਹਾਂ ਪਿਆਰੀ ਮੈਂ ਮੈਂ ਜੱਟ ਨਾਨਕੇ, ਮੈਂ ਵੀ ਜੱਟ ਨਾਨਕੇ।
ਤੂੰ ਯਾਰ ਬਈ ਯਾਰ ਕਲੋਰੀ ਆ ਨਾ ਯਾਰ।
ਲੀਡ।
ਹਾਏ ਨੀ ਮੈਂ ਮਰ ਜਾ, ਆ ਸੈਲਕਾਂ ਨੂੰ ਕੀ ਲਾਈ ਫਿਰਦਾ ਵੇ?
ਚੱਲਾਂ।
ਆ ਚੱਕੋ, ਆ ਬਣਾ ਤਾ, ਆ ਤੋੜਤੀ ਛਤਰੀ, ਅੱਕ ਗਿਆ ਬਣਾ ਬਣਾ ਕੇ। ਚੱਕੋ ਬਈ, ਬਣ ਗਈ ਛਤਰੀ। ਕਿਵੇਂ ਸੋਹਣੀ ਬਣੀ ਸੀਗੀ?
ਨਹੀਂ ਭਾਈ। ਆਏ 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 ਆਏ।
ਹੁਣ ਬੋਲੋ।
ਬਈ ਸਾਡੇ ਤਾਂ ਛਤਰੀ ਨਹੀਂ ਬਣੀ ਤੇ ਤੋੜਤੀ।
ਚੱਲ ਛਤਰੀ ਨਹੀਂ ਬਣੀ, ਅਸੀਂ ਹੁਣ ਘਰ, ਹੁਣ ਅਸੀਂ ਤੋੜਤੇ ਤੇ ਹੁਣ ਅਸੀਂ ਘਰਾਂ ਨੂੰ ਚੱਲੇ ਆ।
ਬਾਏ ਬਾਏ ਟਾਟਾ।
ਹਾਂਜੀ ਮਿੱਤਰੋ, ਕਰਦੇ ਆਂ ਬਈ ਵਲੌਗ ਦੀ ਐਂਡਿੰਗ। ਆ ਆਪਣੀ ਕੱਲ ਕਬੂਤਰੀ ਨੇ ਇੱਕ ਆਂਡਾ ਲਾ ਲਿਆ ਬਈ, ਤੇ ਚੈੱਕ ਕਰੋ, ਇਹਨਾਂ ਨੂੰ ਨਵਾਇਆ ਸੀ ਅੱਜ ਆਪਾਂ, ਤੇ ਕੱਲ ਨੂੰ ਸ਼ਾਇਦ ਵੇਖਾਂਗੇ ਜੇ ਧੁੱਪ ਲੱਗੀ ਤਾਂ ਇਹਨਾਂ ਨੂੰ ਨਵਾਵਾਂਗੇ ਆਪਾਂ ਥੱਲੜੇ ਕਬੂਤਰਾਂ ਨੂੰ। ਆਹ ਬੈਠੇ ਜਾਨਵਰ ਇੱਧਰ, ਬੱਚੇ ਬੁੱਚੇ ਬੈਠੇ ਆ, ਉਹ ਬੈਠੇ ਕਬੂਤਰ। ਆਹ ਬੱਚਾ ਬੈਠਾ ਵਿੱਚ, ਇੱਕ ਆਹ ਬੈਠਾ, ਇੱਕ ਆਹ ਬੈਠਾ।
ਆਏ ਟੋਚਨਾ ਦਾ ਚਟਨੀ ਚਕੀ ਮੋਟ ਆਇਆ ਕਰੂੰਗੀ ਤੇ ਮੈਂ ਲੈ ਖੱਚ ਕੇ।
ਚੱਲ ਵੀ।
ਬਈ ਘਰੇ ਚੱਲੇ ਆ, ਫੁੱਟ ਤੇ ਕਬੂਤਰ ਨੇ ਉਹ ਨਹੀਂ ਯਾਰ, ਇਸੇ ਵਾਸਤੇ ਨਹੀਂ। ਕੱਲ ਵਾਲੇ ਮੌਤ ਤੇ ਤੇਰੇ ਨਾਲ ਪੰਗਾ ਲਵਾਂਗੇ, ਦੇਖੀ ਸਰਕਾਰ ਤੇ। ਚੰਗਾ ਆ, ਟਾਟਾ, ਗੁੱਡ ਬਾਈ।
ਚੰਗਾ, ਠੀਕ ਹੈ ਬਈ, ਧਮਕੀ ਦੇ ਗਏ ਆਪਾਂ ਨੂੰ ਕਬੂਤਰਾਂ ਵੱਟੇ।
ਚੰਗਾ ਫਿਰ ਚੱਲੇ ਆ।
ਚਲ ਬਾਏ ਕਰਦੇ ਬਈ।
ਓਏ ਓਏ ਓਏ, ਕਾਦੀ ਕਾ।
ਚੱਲੇ ਆ। ਰਾਤ ਨੂੰ ਸਕੂਲ ਲੱਗਦਾ, ਤੜਕੇ ਨੂੰ ਛੁੱਟੀ ਹੁੰਦੀ ਆ। ਟਾਟਾ, ਗੁੱਡ ਬਾਈ।
ਗਏ ਬਈ ਘਰੇ ਆਪਦੇ, ਕਹਿੰਦੇ ਕੱਲ ਨੂੰ ਆਵਾਂਗੇ।